ਜੁੜੇ ਰਹੋ ਜੀ। ਅੱਜ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਬੰਦੀ ਛੋੜ ਦਿਵਸ ਮਨਾ ਰਹੇ ਹਾਂ। ਤੁਹਾਨੂੰ ਇੱਕ ਪੁਰਾਤਨ ਜਗ੍ਹਾ ਦਿਖਾਉਣੀ ਹੈ, ਉਹ ਜਗ੍ਹਾ ਜਿਹੜੀ ਅੱਜ ਵੀ ਪੁਰਾਤਨ ਰੂਪ ਵਿੱਚ ਮੌਜੂਦ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਜਿਹੜੇ ਜੰਗ ਯੁੱਧ ਲੜੇ ਨੇ ਨਾ ਜੀ, ਜਿਹੜੇ ਜੰਗ ਲੜੇ ਨੇ, ਉਹਨਾਂ ਦੀ ਪਲੈਨਿੰਗ ਕੀਤੀ ਜਾਂਦੀ ਸੀ, ਚੌਪੜ ਖੇਡਦੇ ਹੁੰਦੇ ਸੀ ਮਹਾਰਾਜ ਜੀ, ਔਰ ਉਹ ਚੌਪੜ ਅੱਜ ਵੀ ਮੌਜੂਦ ਹੈ। ਤੇ ਤੁਹਾਨੂੰ ਅਸੀਂ ਕਹਿੰਦੇ ਨੇ ਕਿ ਖੋਜੀ ਸਾਹਿਬ ਸੁੰਨੀਆਂ ਖੱਡਾਂ 'ਚ ਹੱਥ ਪਾਉਂਦੇ ਨੇ ਜਾ ਕੇ, ਪਰ ਮਾਫ ਕਰ ਦੇਣਾ, ਮੈਂ ਇੱਕ ਬੇਨਤੀ ਕਰਾਂ, ਇਹ ਪੂਰਾ ਇਲਾਕਾ ਬਾਬਾ ਵਡਭਾਗ ਸਿੰਘ ਜੀ ਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕੋਲ ਹੈ। ਮੈਂ ਇੱਕ ਸ਼ਾਬਾਸ਼ੀ ਤਾਂ ਦੇਣਾ ਚਾਹਾਂਗਾ ਕਿ ਉਹਨਾਂ ਨੇ ਘੱਟੋ ਘੱਟ ਇਹ ਜਗ੍ਹਾ ਨੂੰ ਸਾਂਭ ਕੇ ਤਾਂ ਰੱਖਿਆ ਹੋਇਆ, ਖਤਮ ਤਾਂ ਨਹੀਂ ਕੀਤੀ। ਨਹੀਂ ਤਾਂ ਕੱਲ੍ਹ ਨੂੰ ਇਹ ਕਹਿਣਾ ਸੀਗਾ ਕਿ ਉਹ ਤਾਂ ਇਦਾਂ ਤਾਂ ਹੋਏ ਨਹੀਂ ਸਕਦਾ ਜੀ। ਆਹ ਤੁਹਾਨੂੰ ਚੌਪੜ ਦਿਖਾਉਣ ਲੱਗਿਆ ਮੈਂ ਹੁਣ। ਇਹ ਰੁੱਖ ਹੈ ਜੀ ਪਿੱਪਲ ਦਾ, ਅੱਜ ਵੀ ਉਹ ਪਿੱਪਲ ਦਾ ਰੁੱਖ ਸਾਂਭ ਕੇ ਰੱਖਿਆ ਹੋਇਆ, ਔਰ ਇਸੇ ਜਗ੍ਹਾ ਤੇ ਬੈਠ ਕੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਚੌਪੜ ਖੇਡਦੇ ਸੀ, ਔਰ ਉਹ ਚੌਪੜ ਅੱਜ ਵੀ ਬਣੀ ਹੋਈ ਹੈ, ਜਿਹਨੂੰ ਅੱਜ ਤੁਸੀਂ ਕਹਿੰਦੇ ਹੋ shatranj। ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਕਰਦੇ ਹੋ ਆਪਾਂ, ਬਾਣੀ 'ਚ ਸ਼ਬਦ ਆਉਂਦਾ ਕਿ shatranj ਬਾਜੀ ਪੱਕੈ ਨਹੀਂ, ਕੱਚੀ ਆਵੈ ਸਾਰੀ। ਤੇ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸਥਾਨ ਹੈ ਲੁਧਿਆਣੇ ਦੇ ਵਿੱਚ, ਗੁਰਦੁਆਰਾ shatranj ਸਾਹਿਬ। ਤੇ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਪੰਚ ਕਲਾ ਸ਼ਸਤਰ ਸੀ, ਉਹਦੇ ਵਿੱਚ ਵੀ shatranj ਬਣੀ ਹੋਈ ਸੀਗੀ। ਇਹ ਸਾਡਾ ਇਤਿਹਾਸ ਹੈ। ਕਿਤੇ ਕੱਲ੍ਹ ਨੂੰ ਕਹਿ ਦੇਣ ਵੀ ਕੋਈ ਬੰਦਾ ਵੀ ਇਦਾਂ ਗੁਰੂ ਹਰਗੋਬਿੰਦ ਸਾਹਿਬ ਜੀ shatranj ਖੇਡਦੇ ਹੁੰਦੇ ਸੀਗੇ। ਆਹ shatranj ਜਿਹੜੀ ਖੇਡਦੇ ਹੁੰਦੇ ਸੀ, ਉਹ ਤੁਹਾਨੂੰ shatranj ਮੈਂ ਵਿਖਾਉਣ ਲੱਗਿਆ। ਇਹ ਅਸੀਂ ਇਸ ਜਗ੍ਹਾ ਨੂੰ ਮੱਥੇ ਤੇ ਹੱਥ ਲਾਉਂਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜਦੋਂ ਛੁੱਟ ਕੇ ਆਉਂਦੇ ਨੇ ਜੀ, ਉਸ ਤੋਂ ਬਾਅਦ ਫਿਰ ਜਿਹੜੇ ਜੰਗ ਯੁੱਧ ਲੜਨੇ ਹੁੰਦੇ ਨੇ ਮਹਾਰਾਜ ਨੇ, ਉਹ ਫਿਰ ਇੱਥੇ ਬੈਠ ਕੇ ਪਲੈਨਿੰਗਾਂ ਕੀਤੇ ਜਾਂਦੇ ਸੀ ਪੈਂਦੇ ਖਾਂ ਦੇ ਨਾਲ। ਇਸੇ ਜਗ੍ਹਾ ਦੇ ਉੱਤੇ ਬੈਠ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਪੈਂਦੇ ਖਾਂ ਦੇ ਨਾਲ ਇਸੇ ਜਗ੍ਹਾ ਤੇ ਬੈਠ ਕੇ ਆਹ ਬਣੇ ਹੋਏ ਨੇ ਖਾਨੇ ਜੀ, 1 2 3 4 5 6 ਤੇ 7, 1 2 3 4 5 6 7 8 9 10 11 12। ਤੇ ਇਧਰੋਂ ਆ ਬਣੇ ਹੋਏ ਨੇ ਜੀ, ਆਹ ਸੈਂਟਰ ਹੈ, ਤੇ ਇਧਰੋਂ ਵੀ ਆ, ਉਧਰੋਂ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ। ਇਹ ਸੈਂਟਰ ਪੁਆਇੰਟ ਹੈ ਇਹਦਾ, ਇਹ ਸੈਂਟਰ ਪੁਆਇੰਟ ਹੈ ਜਿੱਥੇ ਮਹਾਰਾਜ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਆ ਕਰਕੇ shatranj ਖੇਡਦੇ ਹੁੰਦੇ ਸੀਗੇ। 1 2 3 4 5 6 7 8 9 10 11 12, ਯਾਨੀ ਕਿ 12 ਇਧਰੋਂ ਨੇ, 12 ਉਧਰੋਂ ਨੇ, 12 ਇਧਰੋਂ ਨੇ, 12 ਇਧਰੋਂ। ਹੋ ਸਕਦਾ ਘੱਟ ਵੱਧ ਵੀ ਹੋਣ, ਜਿਹੜੇ ਚੌਪੜ ਖੇਡਦੇ ਨੇ ਉਹਨਾਂ ਨੂੰ ਪਤਾ ਹੋਣਾ। ਔਰ ਇਹ ਚੌਪੜ ਬਣੀ ਹੋਈ ਹੈ ਤੇ ਇਹ ਬਾਅਦ ਵਿੱਚ, ਮਤਲਬ ਕਿ ਇਹ ਬਾਅਦ ਵਿੱਚ ਇਹਨੂੰ ਸੀਮੈਂਟ ਕੀਤਾ ਹੋਇਆ। ਤੇ ਜਗ੍ਹਾ ਇਹ ਹੈ, ਇਹ ਉਹ ਜਗ੍ਹਾ ਹੈ ਜੀ। ਇਹ ਥੜਾ ਬਣਿਆ ਹੋਇਆ ਅੱਜ ਇੱਥੇ। ਤੇ ਇਹ ਥੱਲੇ ਤੁਸੀਂ ਦੇਖੋਗੇ, ਇਹ ਜਿਹੜੀ ਗੁਲਾਈ ਹੈ, ਆਹ ਦੇਖੋ ਥੱਲੇ ਆਪ ਜੀ, ਇਹ ਹੁਣ ਥੜੇ ਨੂੰ ਸੰਭਾਲਿਆ ਹੋਇਆ। ਇਹ ਬਿਲਕੁਲ ਛੋਟੀ ਇੱਟ ਦੀ ਆ ਗੋਲ ਇੱਟਾਂ ਆਪ ਜੀ ਦੇਖ ਰਹੇ ਹੋ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਅਸੀਂ ਅੱਜ ਬੰਦੀ ਛੋੜ ਦਿਵਸ ਮਨਾ ਰਹੇ ਹਾਂ ਔਰ ਮਹਾਰਾਜ ਕਿਰਪਾ ਕਰਨ। ਪੁਰਾਤਨ ਸਥਾਨਾਂ ਦੀ ਖੋਜ ਕਰਦੇ ਹੋਏ ਅਸੀਂ ਪਹੁੰਚੇ ਹਾਂ ਜੀ ਕਰਤਾਰਪੁਰ। ਜਲੰਧਰ ਦੇ ਲਾਗੇ karatarpur sahib ਹੈ। ਜਲੰਧਰ ਜਦੋਂ ਆ ਗਏ, ਇੱਕ ਸਾਈਡ ਤੇ ਗੁਰਦੁਆਰਾ ਸਾਹਿਬ ਮਾਤਾ ਆਪਣਾ ਗੰਗਸਰ ਹੈ ਜੀ। ਬਾਜ਼ਾਰ ਦੇ ਵਿੱਚ ਤੁਸੀਂ ਆ ਜਾਓ, ਗੁਰਦੁਆਰਾ ਥੰਮ ਸਾਹਿਬ, ਥੰਮ ਸਾਹਿਬ ਤੋਂ ਵੀ ਤੁਹਾਨੂੰ ਹੋਰ ਅੱਗੇ ਗਲੀਆਂ ਦੇ ਵਿੱਚ ਆਉਣਾ ਪਏਗਾ। ਇਸ ਪਾਸੇ ਮਾਤਾ ਗੁਜਰ ਕੌਰ ਜੀ ਦਾ ਘਰ ਹੁੰਦਾ ਸੀਗਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਸੀ। ਤੇ ਇਹ ਜਗ੍ਹਾ ਤੇ ਚੌਪੜ ਬਣੀ ਹੋਈ ਹੈ ਜੀ। ਤੇ ਇਹ ਉਹ ਜਗ੍ਹਾ ਹੈ, ਇਹ ਉਹ ਅਸਥਾਨ ਹੈ ਜਿੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਚੌਪੜ ਖੇਲਦੇ ਹੁੰਦੇ ਸੀ ਜੀ। ਤੇ ਇਹ ਕਿੰਨੇ ਸਤਿਕਾਰ ਦੇ ਨਾਲ ਇਸ ਅਸਥਾਨ ਨੂੰ ਪਰਿਵਾਰ ਵੱਲੋਂ ਕਹਿ ਲਈਏ ਆਪਾਂ, ਜੋ ਸਿੱਖ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਉਹਨਾਂ ਵੱਲੋਂ ਇਹ ਸਾਂਭ ਕੇ ਰੱਖਿਆ ਹੋਇਆ। ਔਰ ਇੱਥੇ ਇਹ ਨਹੀਂ ਵੀ ਚੱਕ ਕੇ ਗੁਰਦੁਆਰਾ ਬਣਾ ਦਿੱਤਾ, ਮੈਨੂੰ ਮਾਫ ਦੇ ਦਿਓ ਕਿ ਉਸ ਸਥਾਨ ਨੂੰ। ਔਰ ਇਹ ਲਿਖਿਆ ਹੋਇਆ ਵੀ ਆਪ ਜੀ ਨੂੰ ਮੈਂ ਦਿਖਾਨਾ ਜੀ। ਪਹਿਲਾਂ ਤਾਂ ਇਹ ਚਾਰ ਦੀਵਾਰੀ ਕੀਤੀ ਹੋਈ ਹੈ, ਇਹ ਰੁੱਖ ਮੌਜੂਦ ਹੈ ਅੱਜ ਵੀ, ਪਰ ਇਹਨੂੰ ਆਮ ਸੰਗਤ ਨੂੰ ਇਹਦੇ ਬਾਰੇ ਨਹੀਂ ਪਤਾ। ਤੇ ਜਿਹੜੇ ਇਸ ਸਥਾਨ ਨੂੰ ਆ ਕੇ ਵੇਖਣਾ ਚਾਹੁੰਦੇ ਨੇ, ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਕਰਤਾਰਪੁਰ ਜਲੰਧਰ ਦੇ ਕੋਲ, ਜਦੋਂ ਆਪ ਜੀ ਅੰਮ੍ਰਿਤਸਰ ਜਾਂਦੇ ਹੋ, ਜਲੰਧਰ ਤੋਂ ਬਾਅਦ ਅੱਗੇ ਆਉਂਦਾ ਕਰਤਾਰਪੁਰ, ਕਰਤਾਰਪੁਰ ਦੇ ਵਿੱਚ ਇਹ ਜਗ੍ਹਾ ਮੌਜੂਦ ਹੈ। ਔਰ ਤੁਸੀਂ ਲੋਕੇਸ਼ਨ ਵੀ ਉੱਪਰ ਤੁਸੀਂ ਦੇਖ ਸਕਦੇ ਹੋ, ਅਸੀਂ ਲੋਕੇਸ਼ਨ ਪਾ ਦਿੰਨੇ ਆ। ਔਰ ਇੱਥੇ ਹੋਰ ਵੀ ਕਈ ਸਥਾਨ ਨੇ। ਇਹ ਸਾਡੇ ਪਿੱਛੇ ਇੱਕ ਜਗ੍ਹਾ ਬਣੀ ਹੋਈ ਹੈ, ਇੱਥੇ ਮਾਤਾ ਕੌਲਾਂ ਜੀ ਦਾ ਦੱਸਦੇ ਨੇ ਸੰਸਕਾਰ ਕੀਤਾ ਗਿਆ ਸੀਗਾ। ਇੱਧਰ ਬਾਬਾ ਵਡਭਾਗ ਸਿੰਘ ਜੀ ਦਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕੋਲ ਇਹ ਅਸਥਾਨ ਹੈ, ਉਹ ਇਹਨਾਂ ਦੀ ਸੇਵਾ ਕਰਦੇ ਨੇ। ਤੇ ਇੱਧਰ ਗੁਰਦੁਆਰਾ ਸਾਹਿਬ ਜੀ ਆ ਗਏ। ਇੱਧਰ ਗੁਰਦੁਆਰਾ ਸਾਹਿਬ ਜੀ, ਆਪ ਜੀ ਨੂੰ ਇਤਿਹਾਸ ਵੀ ਪੜ੍ਹਾ ਦਿੰਦੇ ਆ। ਇਹ ਚੁਬੱਚਾ ਸਾਹਿਬ ਹੈ। ਇਸ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ ਨਿਵਾਸ ਰੱਖਦੇ ਰਹੇ। ਇੱਥੇ ਇੱਕ ਬੜਾ ਚੌੜਾ ਖੂਹ ਸੀ। ਇਸ ਖੂਹ ਦਾ ਜਲ ਬਾਗ ਨੂੰ ਪੈਂਦਾ ਸੀ। ਜਲ ਨਾਲ ਬਾਗ ਦੇ ਫੁਹਾਰੇ ਚੱਲਦੇ ਹੁੰਦੇ ਸੀ, ਜਿਨ੍ਹਾਂ ਵਿੱਚੋਂ ਫੁਹਾਰਾ ਗੁਰਦੁਆਰੇ ਦੇ ਚੁਬੱਚੇ ਵਿੱਚ ਲੱਗਿਆ ਹੋਇਆ ਸੀ। ਇਹ ਚੁਬੱਚੇ ਦੇ ਕਿਨਾਰੇ ਬੈਠ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਭਜਨ ਕਰਦੇ ਸੀ। ਇਸ ਚੁਬੱਚੇ ਦੀ ਥਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ। ਬੀਬੀ ਕੌਲਾਂ ਜੀ ਦਾ ਸਮਾਧੀ ਸਥਾਨ।
Gurdwara Chaubchasahib ਦੇ ਨਾਲ ਬਾਗ ਵਿੱਚ ਬੀਬੀ ਕੌਲਾਂ ਜੀ ਦੀ ਸਮਾਧੀ ਸਥਾਨ ਹੈ। ਇੱਥੇ 31 ਜੇਠ 1679 ਬਿਕਰਮੀ ਨੂੰ ਮਾਤਾ ਕੌਲਾਂ ਜੀ ਦਾ ਦੇਹਾਂਤ ਹੋਇਆ। ਬੀਬੀ ਕੌਲਾਂ ਜੀ ਦੀ ਭਾਵਨਾ ਅਨੁਸਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਤਮ ਸਮੇਂ ਉਹਨੂੰ ਇੱਥੇ ਹੀ ਪਧਾਰ ਕੇ ਦਰਸ਼ਨ ਦਿੱਤੇ ਤੇ ਅੰਤਮ ਸੰਸਕਾਰ ਕੀਤਾ। ਚੌਪੜ ਸਾਹਿਬ ਬੀਬੀ ਕੌਲਾਂ ਜੀ ਦੇ ਸਥਾਨ ਦੇ ਪਾਸ ਹੀ ਦਰਖਤ ਹੇਠ ਚੌਪੜ ਬਣਿਆ ਹੋਇਆ ਹੈ। ਇਸ ਦੁਆਲੇ ਚਾਰ ਦੀਵਾਰੀ ਹੈ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਪੈਂਦੇ ਖਾਂ ਜਰਨੈਲ ਨਾਲ ਇੱਥੇ ਚੌਪੜ ਖੇਡਿਆ ਕਰਦੇ ਸੀ ਤੇ ਇਹ ਚੌਪੜ ਖੇਡਦੇ ਹੁੰਦੇ ਸੀਗੇ। ਉਹ ਚੌਪੜ ਅੱਜ ਸਾਡੇ ਬੱਚੇ ਅੱਜ ਗੇਮਾਂ 'ਚ ਲੱਗੇ ਹੋਏ ਨੇ ਤੇ ਕਹਿੰਦੇ ਕੁੜੀ ਸਾਡੀ ਸਟਾਰ ਆ, ਕਾਹਦੇ ਤੇ? ਟਿਕਟੋਕ ਦੇ ਉੱਤੇ। ਮੁੰਡਾ ਸਾਡਾ ਫੌਜੀ ਆ, ਕਾਹਦੇ ਦੇ ਉੱਤੇ? ਪਬਜੀ ਦੇ ਉੱਤੇ। ਗੇਮਾਂ ਗੁਰੂ ਸਾਹਿਬ ਨੇ ਵੀ ਖੇਡੀਆਂ ਨੇ, ਪਰ ਕਿਹੜੀਆਂ? ਚੌਪੜ ਖੇਡਦੇ ਸੀ। ਦੁਸ਼ਮਣ ਕਿੱਧਰੋਂ ਆਉਣਾ, ਦੁਸ਼ਮਣ ਤੇ ਵਾਰ ਕਿੱਥੋਂ ਕਰਨਾ, ਕਿਹੜੀ ਚਾਲ ਚੱਲੂਗਾ ਤੇ ਸਾਨੇ ਕਿਹੜੀ ਚਾਲ ਚੱਲਣੀ ਹੈ। ਤੇ ਸਾਡੇ ਗੁਰੂ ਸਾਹਿਬ ਜੀ ਨੇ ਜਿਹੜੀਆਂ ਰਵਾਇਤੀ ਖੇਡਾਂ ਸੀਆਂ ਉਹ ਸਾਡੇ ਕੋਲੋਂ ਦੂਰ ਹੋ ਗਈਆਂ। ਗੁਰੂ ਹਰਗੋਬਿੰਦ ਸਾਹਿਬ ਜੀ ਚੌਪੜ ਖੇਡਦੇ ਰਹੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚੌਪੜ ਖੇਡਦੇ ਰਹੇ। ਤੇ ਜਿਹੜਾ ਪੰਚਕਲਾ ਸ਼ਸਤਰ ਹੈ ਅੱਜ ਸੂਰਤ ਦੇ ਵਿੱਚ ਪਿਆ, ਉਹਦੇ ਉੱਤੇ ਵੀ ਪੰਚਕਲਾ ਸ਼ਸਤਰ ਵਿੱਚ ਇੱਕ ਚੌਪੜ ਹੁੰਦੀ ਸੀ ਬਣੀ। ਅਨੰਦਪੁਰ ਸਾਹਿਬ ਦੇ ਨੇੜੇ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹਮਲਾ ਕੀਤਾ, ਉਸ ਸਮੇਂ ਮਹਾਰਾਜ ਨੇ ਉਹਨਾਂ ਦੁਸ਼ਮਣਾਂ ਦੇ ਉੱਤੇ ਹਮਲਾ ਕੀਤਾ, ਉਹ ਵੀ ਚੌਪੜ ਖੇਡ ਰਹੇ ਸੀ। ਕਿਉਂਕਿ ਰਾਜਨੀਤੀ ਜਿਹੜੀ ਹੈ, ਜਦੋਂ ਧਰਮ ਦੀ ਗੱਲ ਕਰਦੇ ਹਾਂ ਆਪਾਂ, ਧਰਮ ਤੇ ਰਾਜਨੀਤੀ ਜਦੋਂ ਵੱਖ ਕਰਕੇ ਨਹੀਂ ਵੇਖਣੀ, ਜਦੋਂ ਇਕੱਠੀ ਕਰਕੇ ਵੇਖਦੇ ਹਾਂ ਕਿ ਪਹਿਲਾ ਧਰਮ ਆ ਫਿਰ ਰਾਜਨੀਤੀ ਹੈ। ਤੇ ਉਹ ਰਾਜਨੀਤੀ ਇੱਥੇ ਬੈਠ ਕੇ ਗੱਲ ਕੀਤੀ ਜਾਂਦੀ ਸੀ ਚੌਪੜ ਦੇ ਉੱਤੋਂ। ਸੋ ਕਦੇ ਵੀ ਆਪ ਜੀ ਕਰਤਾਰਪੁਰ ਜਲੰਧਰ ਦੇ ਕੋਲ ਜਦੋਂ karatarpur sahib ਆਉਂਦੇ ਹੋ, ਗੁਰਦੁਆਰਾ ਥੰਮ ਸਾਹਿਬ, ਉਹਦੇ ਨਾਲ ਹੀ ਇਹ ਗੁਰਦੁਆਰਾ ਸਾਹਿਬ ਚੁਬੱਚਾ ਸਾਹਿਬ ਹੈ ਤੇ ਇਹਦੇ ਪਿੱਛੇ ਚੌਪੜ ਸਾਹਿਬ ਬਣਿਆ ਹੋਇਆ, ਇਹ ਛੋਟਾ ਜਿਹਾ ਨਿਸ਼ਾਨ ਸਾਹਿਬ ਲੱਗਿਆ ਹੋਇਆ। ਪੁਰਾਤਨ ਇਹ ਅਸਥਾਨ, ਇੱਥੋਂ ਪੁਰਾਤਨ ਤੁਹਾਨੂੰ ਗਲੀਆਂ ਦਿਖਾਉਂਦੇ ਹਾਂ, ਬਾਜ਼ਾਰ ਦਿਖਾਉਂਦੇ ਹਾਂ, ਜੁੜੇ ਰਹੋ ਜੀ। ਗੁਰੂ ਸਾਹਿਬ ਜੀ ਵੇਲੇ ਦੇ ਘਰ ਕਿੱਦਾਂ ਦੇ ਸੀਗੇ, ਤੇ ਜੇ ਤੁਸੀਂ ਸੰਗਤ ਜੀ ਥੱਲੇ ਲਿਖੋਗੇ, ਵੀਡੀਓ ਥੋੜੀ ਲੰਬੀ ਕਰ ਲੈਂਦੇ ਆ। ਮਾਤਾ ਗੁਜਰ ਕੌਰ ਦਾ ਘਰ ਇੱਧਰ ਆ ਨਾ? ਇਹ ਮੁਹੱਲੇ ਦਾ ਕੀ ਨਾਮ ਹੈ? ਹਾਂਜੀ, ਰਾਜਾ ਕਾਲੇ ਵਾਲਾ ਮਹੱਲਾ।
ਕਾਲੇ ਵਾਲਾ ਮਹੱਲਾ।
ਇਹ ਇੱਥੋਂ ਹੀ ਪਤਾ ਲੱਗ ਜੂਗਾ ਕਿ ਪੁਰਾਤਨ ਘਰ ਜਿਹੜੇ ਨੇ ਉਸ ਸਮੇਂ ਦੇ ਪੁਰਾਣੇ ਘਰ ਬਣੇ ਹੋਏ ਨੇ, ਕਿੱਦਾਂ ਦੇ ਘਰ ਹੁੰਦੇ ਸੀਗੇ। ਇਹ ਦਰਵਾਜ਼ੇ ਅੱਜ ਵੀ ਗਵਾਹੀਆਂ ਭਰਦੇ ਨੇ। ਇਹ ਤਾਂ ਵਿਰਸਾ ਪੰਜਾਬ ਦਾ ਅਲੋਪ ਹੀ ਹੁੰਦਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਪਹਿਲਾਂ ਸਾਡਾ ਘਰ ਕਿੱਦਾਂ ਦੇ ਹੁੰਦੇ ਸੀ, ਉਹਨਾਂ ਦੀਆਂ ਜਿਹੜੀਆਂ ਆਰਚਾਂ ਬਣੀਆਂ ਹੋਈਆਂ ਨੇ, ਡਿਊੜੀ ਘਰ ਦੀ ਹੁੰਦੀ ਸੀ ਜਿਹੜੀ, ਉਹ ਜੋੜੀਆਂ ਹੁੰਦੀਆਂ ਸੀ, ਜੋੜੀਆਂ। ਜੋ ਅੱਜ ਦਰਵਾਜ਼ੇ ਸਿੰਗਲ ਹੋ ਗਏ ਤੇ ਪਰਿਵਾਰ ਵੀ ਸਾਡੇ ਸਿੰਗਲ ਹੋ ਗਏ। ਇੱਧਰ ਵੀ ਤੁਸੀਂ ਦੇਖੋ ਕਿੰਨੇ ਸੋਹਣੇ ਆਲੇ ਬਣੇ ਹੋਏ ਨੇ। ਤੇ ਹੋਰ ਵੀ ਬਹੁਤ ਐਸੇ ਸਥਾਨ ਨੇ ਜਿਹੜੇ ਕਿ ਜਦੋਂ ਉਹਨਾਂ ਗਲੀਆਂ ਦੇ ਵਿੱਚ ਜਾਂਦੇ ਆ, ਉਹਨਾਂ ਪਰਿਵਾਰਾਂ ਦੇ ਕੋਲ ਜਾਂਦੇ ਆ, ਉਹਨਾਂ ਪਿੰਡਾਂ 'ਚ ਵਸਦੇ ਆ, ਜਾ ਕੇ ਵੇਖਦੇ ਆ ਕਿ ਬਹੁਤ ਪੁਰਾਤਨ। ਪਿੱਛੇ ਆ ਜੀ, ਦੇਖੀਏ ਆਪਾਂ। ਤੁਹਾਨੂੰ ਇੱਕ ਹੋਰ ਜਗ੍ਹਾ ਦਿਖਾਉਣਾ, ਪੁਰਾਣੇ ਘਰ, ਮਹਿਲ ਅਟਾਰੀਆਂ ਕਹਿੰਦੇ ਸੀ ਇਹਨੂੰ। ਉਹ ਕਿੰਨੀ ਸੋਹਣੀ ਅਟਾਰੀ ਬਣੀ ਹੋਈ ਹੈ। ਉਹ ਦੇਖੋ, ਆਹ ਪੁਰਾਣਾ ਘਰ ਬਣਿਆ ਹੋਇਆ। ਤੁਹਾਨੂੰ ਹੋਰ ਦਿਖਾਉਣ ਲੱਗਿਆ। ਇਹ ਹੈ ਜਦੋਂ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਵਸਾਇਆ ਸੀਗਾ। ਇਹ ਨੇ ਪੁਰਾਣੇ ਦਰਵਾਜ਼ੇ, ਪੁਰਾਣੇ ਘਰ ਜਿਹੜੇ ਗੁਰੂ ਸਾਹਿਬ ਨੇ ਆਪ ਆ ਕੇ ਕਰਤਾਰਪੁਰ ਵਸਾਇਆ ਸੀਗਾ, ਉਸ ਸਮੇਂ ਦੇ ਘਰ। ਤੁਸੀਂ ਦੇਖੋ ਕਿ ਕਿੰਨੇ ਸੋਹਣੇ। ਕਿਤੇ ਆਹ ਦਰਵਾਜ਼ੇ ਕਿਤੇ ਅੱਜ ਬਣ ਜਾਣਗੇ ਜੀ, ਜਿੱਦਾਂ ਦੇ ਆਹ ਦਰਵਾਜ਼ੇ ਨੇ। ਹਰ ਘਰ ਦੀ ਇਹ ਬਾਰੀਆਂ ਦੇ ਉੱਤੇ ਪਾਰਸ਼ਾ ਬਣਿਆ ਹੋਇਆ ਬਾਰਿਸ਼ ਪੈਣ ਤੋਂ। ਔਰ ਇਹਦੀ ਮੀਨਾਕਾਰੀ ਦੇਖੋ ਤੁਸੀਂ ਕਿੰਨੀ ਸੋਹਣੀ ਹੋਈ ਵੀ ਹੈ ਫੁੱਲਾਂ ਦੀ, ਅਲੱਗ-ਅਲੱਗ ਮੀਨਾਕਾਰੀ, ਹਰ ਘਰ ਅਲੱਗ-ਅਲੱਗ ਬਣਿਆ ਹੋਇਆ। ਇਹ ਮਹੱਲੇ ਦਾ ਕੀ ਨਾਮ ਹੈ ਜੀ? ਕਾਲਾ ਕੌਣ ਸੀਗੇ ਜੀ? ਕਾਲੇ ਵਾਲਾ ਮਹੱਲਾ। ਕਾਲੇ ਵਾਲਾ ਮਹੱਲਾ। ਇਹ ਖੂਹ ਕਿੰਨਾ ਕੁ ਪੁਰਾਣਾ?
ਅੰਗਰੇਜ਼ਾਂ ਦਾ ਟਾਈਮ ਦਾ ਹੀ।
ਅੰਗਰੇਜ਼ਾਂ ਨੇ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ, ਉਹਨਾਂ ਨੇ ਨਗਰ ਵਸਾਇਆ ਸੀ ਉਦੋਂ?
ਉਦੋਂ ਵੀ ਸੀਗੇ ਜੀ।
ਉਦੋਂ ਵੀ ਸੀਗੇ।
ਬਹੁਤ ਚਿਰਾਂ ਦਾ ਜੀ।
ਠੀਕ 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 ਠੀਕ।
ਬਹੁਤ ਚਿਰਾਂ ਦਾ।
ਤੇ ਪੰਜਾਬ ਪਟਿਆਲੇ ਤੋਂ ਆਏ ਜੀ।
ਆਏ ਤੁਸੀਂ? ਪਟਿਆਲੇ ਤੋਂ, ਠੀਕ ਹੈ।
ਹਾਂਜੀ ਹਾਂਜੀ, ਖੋਜ ਵਿਚਾਰ ਚੈਨਲ ਹੈਗਾ।
ਚਾਹ ਪਾਣੀ ਪਿਲਾਓ।
ਬਸ ਧੰਨਵਾਦ, ਧੰਨਵਾਦ ਜੀ।
ਆਜੋ ਘਰ ਇੱਥੇ ਨਾਲ।
ਬਸ ਕਿਰਪਾ, ਕਿਰਪਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਦੋ ਸ਼ਬਦ ਆਪਾਂ ਇੱਥੇ ਬਜ਼ੁਰਗਾਂ ਨੂੰ ਵੀ ਪੁੱਛਦੇ ਹਾਂ ਕਿ ਜਿਹੜੀ ਚੌਪੜ ਸਾਹਿਬ ਇੱਥੇ ਬਣਿਆ ਹੋਇਆ, ਬਹੁਤ ਤਕਰੀਬਨ ਮੈਂ 90 ਨਹੀਂ, ਮੈਂ 95% ਸੰਗਤਾਂ ਨੂੰ ਕਹਾਂਗਾ, ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਸਾਡੇ ਕੋਲ ਅੱਜ ਪੁਰਾਤਨ ਮਹੱਲੇ, ਗੁਰੂ ਸਾਹਿਬ ਵੇਲੇ ਦੇ ਘਰ ਮੌਜੂਦ, ਔਰ ਹੌਲੀ ਹੌਲੀ ਖਤਮ ਹੋ ਜਾਣੇ ਨੇ ਜੇ ਇਹ ਸਾਹਮਣੇ ਸਟਰਕਚਰ ਨਾ ਲਿਆਉਂਦੇ ਗਏ। ਕੱਲ੍ਹ ਨੂੰ ਪੰਜਾਬ ਦਾ ਤੁਹਾਨੂੰ ਸਟਰਕਚਰ ਇਹ ਨਹੀਂ ਲੱਭਣਾ ਕਿ ਪੰਜਾਬ ਦੇ ਘਰ ਕਿੱਦਾਂ ਦੇ ਹੁੰਦੇ ਸੀ, ਕਿਉਂ ਵੱਡੇ ਵੱਡੇ ਮਹਿਲ, ਵੱਡੇ ਵੱਡੇ ਕੋਠੀਆਂ ਪੈਣੀਆਂ ਸ਼ੁਰੂ ਹੋ ਗਈਆਂ। ਪੰਜਾਬ ਨੇ ਆਪਣਾ ਵਿਰਸਾ ਗਵਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਦੇ ਨੇ ਖੋਜ ਵਿਚਾਰ?
ਹਾਂਜੀ, ਦੱਸੋ।
ਤੇ ਇਹਦੇ ਬਾਰੇ ਤੁਸੀਂ ਦੱਸੋਗੇ ਮਾੜਾ ਜਿਹਾ ਸਾਨੂੰ ਜੀ?
ਇਹ ਪੁਰਾਤਨ ਪਿੱਪਲ ਆ ਜੀ ਇਹ।
ਅੱਛਾ ਜੀ।
ਹਾਂਜੀ।
ਉਸ ਵੇਲੇ ਦਾ ਜੀ?
ਹਾਂਜੀ।
ਠੀਕ ਹੈ ਜੀ।
ਇਹਦਾ ਜਿੱਦਾਂ ਕਹਿ ਲਓ ਸ਼ਕਤੀ ਹੈ, ਤੇ ਪੱਤਾ ਪੁੱਤਾ ਨਹੀਂ ਕੋਈ ਤੋੜਦਾ ਇਹਦਾ ਕੋਈ ਵੀ ਆਮ ਬੰਦਾ।
ਅੱਛਾ ਜੀ, ਕਾਰਨ?
ਕਾਰਨ ਪਤਾ ਨਹੀਂ ਜੀ, ਸ਼ੁਰੂ ਤੋਂ ਇਦਾਂ ਹੀ ਆ ਜੀ।
ਅੱਛਾ ਜੀ।
ਕਹਿੰਦੇ ਉਹਦਾ ਨੁਕਸਾਨ ਹੋ ਜਾਂਦਾ।
ਅੱਛਾ, ਇਹ ਘਰ ਜਿਹੜਾ ਹੈਗਾ, ਇਹ ਕਿਹਨਾਂ ਦਾ ਸੀ?
ਇਹ ਇੱਥੋਂ ਚਲੇ ਗਏ ਜੀ ਇੱਥੇ।
ਅੱਛਾ ਜੀ, ਇਹ ਸਾਰੇ ਮਤਲਬ ਕਿ ਘਰ ਪੂਰੇ ਪੁਰਾਤਨ ਹੀ ਹੈ।
ਪੁਰਾਤਨ ਹੀ
ਜਦੋਂ ਗੁਰੂ ਸਾਹਿਬ ਜੀ ਦੀ ਜੰਗ ਹੋਈ ਸੀ ਕਰਤਾਰਪੁਰ ਦੀ, ਉਦੋਂ ਵੀ ਇਹੀ ਘਰ ਬਣੇ ਹੋਏ ਸੀਗੇ।
ਅਸੀਂ ਤਾਂ ਇੱਦਾਂ ਹੀ ਦੇਖਦੇ ਹਾਂ ਜੀ।
ਹਾਂਜੀ, ਉਹ ਪਿਛਲੇ ਪਾਸੇ ਜਗ੍ਹਾ ਵੀ ਹੈਗੀ ਜਿੱਥੇ ਮਹਾਰਾਜ ਨੇ ਜੰਗ ਲੜੀ ਸੀਗੀ।
ਹਾਂਜੀ ਹਾਂਜੀ।
ਸੋ ਸੰਗਤ ਜੀ, ਬੜਾ ਕੁਝ ਇਤਿਹਾਸ ਹੈ। ਜਿਹੜਾ ਮਾਤਾ ਗੁਜਰ ਕੌਰ ਜੀ ਦਾ ਘਰ ਹੈਗਾ, ਉਹ ਕਿੱਧਰ ਨੂੰ ਹੈਗਾ?
ਉਹ ਨਹੀਂ, ਸਿੱਲੀਆਂ ਦੇ ਇੱਧਰ ਹੈ,
ਹਾਂ, ਨਾਲ ਹੀ ਆ ਜੀ।
ਸਿੱਲੀਆਂ ਵਾਲੇ ਮਹੱਲੇ,
ਸਿੱਲੀ ਮਾਤਾ ਗੁਜਰੀ ਦਾ ਘਰ।
ਸਿੱਲੀਆਂ ਦੇ ਮਹੱਲੇ।
ਮਾਤਾ ਗੁਜਰੀ ਦਾ ਘਰ।
ਮਾਤਾ ਗੁਜਰੀ ਦਾ ਘਰ, ਗੁਰਦੁਆਰਾ ਤਾਂ ਇੱਧਰ ਆ ਨਾ,
ਮਾਤਾ ਗੁਜਰੀ ਗੁਰਦੁਆਰਾ। ਹਾਂਜੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਗੁਰਦੁਆਰਾ ਪਿਛਲੇ ਬੰਨੇ ਆ, ਘਰ ਉਹਨਾਂ ਦਾ ਉੱਧਰ ਸਿੱਲੀਆਂ ਦੇ।
ਅੱਛਾ, ਘਰ ਉਧਰ ਸਿੱਲੀਆਂ ਦੇ, ਘਰ ਅਲੱਗ ਆ ਮਾਤਾ ਗੁਜਰ ਕੌਰ ਜੀ ਦਾ, ਉਹ ਕਿੱਥੇ ਕੁ ਹੈਗਾ ਜੀ?
ਹਾਂਜੀ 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 ਹਾਂਜੀ। ਉਹ ਨਾਲ ਹੀ ਪਰਲੇ ਗੁਰਦੁਆਰੇ ਥੰਮ ਸਾਹਿਬ ਤੋਂ ਪਰਲੇ ਬੰਨੇ ਆ।
ਉੱਥੇ
ਉਹ ਤਾਂ ਸੋਢੀ ਪਾਤਸ਼ਾਹੀ ਦਾ ਨਾ।
ਨਹੀਂ ਨਹੀਂ ਨਹੀਂ
ਇੱਕ ਤਾਂ ਜਿੱਥੇ ਬਾਬਾ ਸੂਰਜਮਲ ਜੀ ਦੀ ਸ਼ਾਇਦ ਵਿਆਹ ਹੋਇਆ ਸੀ ਜਿਹੜਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ,
ਨਹੀਂ, ਉਹ ਤਾਂ ਬਾਬਾ ਜੀ ਦਾ ਵਿਆਹ ਤਾਂ ਇੱਥੇ ਹੋਇਆ ਸੀ।
ਨਹੀਂ ਨਹੀਂ ਨਹੀਂ, ਜਦੋਂ ਬੜੇ ਉਹਨਾਂ ਦਾ ਸੂਰਜਮਲ ਜੀ ਦਾ ਹੋਇਆ ਸੀ ਸ਼ਾਇਦ, ਉਦੋਂ ਬਰਾਤ ਚੜ੍ਹ ਕੇ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ, ਸਰਬਾਲਾ ਬਣੇ ਸੀਗੇ।
ਹਾਂ, ਨਹੀਂ, ਉਹਦਾ ਨਹੀਂ ਜੀ ਆਪਾਂ ਨੂੰ ਗਿਆਨ ਜੀ।
ਉਹ ਪਿੱਛੇ ਇੱਕ ਜਿੱਥੇ ਤਬੇਲਾ ਜਿਹਾ ਬਣਿਆ ਹੋਇਆ,
ਹਾਂ, ਉੱਥੇ ਕਿ ਉਰੇ ਹੀ ਰਹਿੰਦੇ ਸੀ ਉਹ, ਉਹਨਾਂ ਦਾ ਘਰ ਸੀ ਮਾਤਾ ਗੁਜਰੀ ਦਾ ਜੀ।
ਮਾਤਾ ਗੁਜਰ ਕੌਰ ਦਾ ਘਰ ਇੱਥੇ ਸੀ। ਫਿਰ ਗੁਰਦੁਆਰਾ ਇੱਥੇ ਕਾਹਤੋਂ ਬਣਾਇਆ?
ਹਾਂਜੀ ਹਾਂ। ਗੁਰਦੁਆਰਾ ਇੱਥੇ ਲਾਵਾਂ ਇੱਥੇ ਹੋਈਆਂ ਸੀ।
ਅੱਛਾ, ਲਾਵਾਂ ਇੱਥੇ ਹੋਈਆਂ ਸੀ। ਉਹ ਘਰ ਮੌਜੂਦ ਆ ਮਾਤਾ ਗੁਜਰ ਕੌਰ ਜੀ ਦਾ?
ਹਾਂਜੀ, ਪੁਰਾਣਾ ਇੱਦਾਂ ਪੁਰਾਣੀ ਹਵੇਲੀ ਬਣੀ ਹੈ, ਹੈਗੀ ਹੈਗੀ ਹੈਗੀ।
ਹੈਗੀ ਹਵੇਲੀ ਬਣੀ ਵੀ। ਠੀਕ ਹੈ ਜੀ, ਅਸੀਂ ਚੱਲਦੇ ਹਾਂ ਜੀ ਉੱਥੇ ਵੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।